ਖਬਰ ਗੁਰਦਾਸਪੁਰ ਤੋਂ ਹੈ, ਜਿੱਥੋਂ ਦੇ ਪਿੰਡਾਂ ਦੇ ਵਿੱਚ ਸੰਗਤ ਦਰਸ਼ਨ ਪ੍ਰੋਗਰਾਮਾਂ ਦੇ ਦੌਰਾਨ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਤਬੀਅਤ ਵਿਗੜ ਗਈ, ਜਿਸ ਕਾਰਨ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਸੰਗਤ ਦਰਸ਼ਨ ਅੱਧ ਵਿਚਕਾਰ ਹੀ ਛੱਡ ਕੇ ਵਾਪਸ ਪਰਤਣਾ ਪਿਆ। ਇਸ ਬਾਰੇ ਹੋਰ ਗੱਲਬਾਤ ਕਰਦੇ ਹਾਂ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ ਦੇ ਨਾਲ। ਯਾਦਵਿੰਦਰ, ਹੋਰ ਕੀ ਜਾਣਕਾਰੀ ਮਿਲ ਸਕੀ ਹੈ?
ਦੇਖੋ, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਤਿੰਨ ਦਿਨ ਦਾ ਸੰਗਤ ਦਰਸ਼ਨ ਸੀ ਇਹ ਉਹਨਾਂ ਦਾ, ਨੌ, ਦਸ ਤੇ ਗਿਆਰਾਂ ਦਾ। ਫਤਿਹਗੜ੍ਹ ਚੂੜੀਆਂ ਹਲਕੇ ਦੇ ਅੰਦਰ ਉਹ ਪਿੰਡਾਂ ਦੇ ਅੰਦਰ ਸੰਗਤ ਦਰਸ਼ਨ ਕਰ ਰਹੇ ਸੀ। ਇਸੇ ਸੰਗਤ ਦਰਸ਼ਨ ਦੇ ਦੌਰਾਨ ਤਿੰਨ ਫੰਕਸ਼ਨ ਉਹਨਾਂ ਨੇ ਅਟੈਂਡ ਕਰ ਲਏ ਸੀ। ਉਹ ਚੌਥੇ ਫੰਕਸ਼ਨ ਦੇ ਅੰਦਰ ਗਏ ਤਾਂ ਉੱਥੇ ਉਹਨਾਂ ਨੂੰ ਬੁਖਾਰ ਚੜ੍ਹਿਆ। ਬੁਖਾਰ ਤੋਂ ਬਾਅਦ ਉਹਨਾਂ ਨੇ ਅਕਾਲੀ ਲੀਡਰ ਜਿਹੜੇ ਨਿਰਮਲ ਸਿੰਘ ਕਾਹਲੋਂ ਦੇ ਬੇਟੇ ਰਵੀ ਕਿਰਨ ਕਾਹਲੋਂ ਸੀ, ਉਹਨਾਂ ਦੇ ਨਾਲ ਉਹ ਥਾਂ ਤੇ ਰੁਕੇ, ਉੱਥੇ ਰੈਸਟ ਕੀਤੀ। ਉਸ ਤੋਂ ਬਾਅਦ ਉਹ ਚੰਡੀਗੜ੍ਹ ਲਈ ਰਵਾਨਾ ਹੋ ਗਏ ਨੇ। ਹਾਲਾਂਕਿ ਹਲਕਾ ਬੁਖਾਰ ਆ, ਪਰ ਕਿਉਂਕਿ ਪਹਿਲਾਂ ਵੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਕਈ ਵਾਰ ਬਿਮਾਰ ਹੋ ਚੁੱਕੇ ਨੇ, ਇਸ ਕਰਕੇ ਉਹਨਾਂ ਨੇ ਇਹਤਿਆਤ ਵਰਤਦਿਆਂ ਨਾਲ ਦੀ ਨਾਲ ਚੰਡੀਗੜ੍ਹ ਆਉਣ ਦਾ ਫੈਸਲਾ ਲਿਆ।
ਜੀ, ਧੰਨਵਾਦ ਯਾਦਵਿੰਦਰ ਇਸ ਜਾਣਕਾਰੀ ਦੇ ਲਈ।